ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਅੰਬ ਸਾਹਿਬ ਜਾ ਰਹੇ ਹਾਂ, ਸਾਨੂੰ ਗੁਰਦੁਆਰੇ ਜਾਂਦਿਆਂ ਨੂੰ ਰੋਕ। ਤੁਸੀਂ ਯਾਦ ਕਰੋ, ਵੀਡੀਓ ਅਜੇ ਕਾਇਮ ਪਈਆਂ ਨੇ ਮੋਬਾਈਲਾਂ ਦੇ ਵਿੱਚ ਸਿੱਖਾਂ ਕੋਲੇ। ਜਦੋਂ ਇੱਕ ਪਿੰਡ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਸਾਰੀ ਪਾਰਟੀ ਧਰਨਾ ਲਾਉਣ ਵਾਸਤੇ ਗਈ ਸੀ ਤੇ ਤੁਸੀਂ ਉਹ ਗੁਰਦੁਆਰੇ ਦਾ ਗੇਟ ਬੰਦ ਕਰਕੇ ਤੇ ਮੂਹਰੇ ਫੋਰਸ ਨਹੀਂ ਲਾਈ ਤੇ ਮੂਹਰੇ ਬੈਰੀਕੇਡ ਨਹੀਂ ਲਾਏ, ਗੁਰਦੁਆਰੇ ਦੇ ਅੰਦਰ ਨਹੀਂ ਜਾਣ ਦਿੱਤਾ, ਹਾਲਾਂਕਿ ਉਹ ਪਿੰਡ ਦਾ ਗੁਰਦੁਆਰਾ ਸੀ। ਤੇ ਹਰ ਚੁਰਾਸੀ ਦੇ ਛੇ ਜੂਨ ਨੂੰ ਤੁਸੀਂ ਬੈਰੀਕੇਡ ਸਿੰਘਾਂ ਨੂੰ, ਅੰਮ੍ਰਿਤਧਾਰੀ ਸਿੰਘ ਜਿਹੜੇ ਗੁਰੂ ਕੇ ਸਿੰਘ ਸ਼ਹੀਦਾਂ ਦੇ ਵਾਰਸ, ਉਹਨਾਂ ਵਾਸਤੇ ਬੈਰੀਕੇਡ ਲਾਉਂਦੇ ਰਹੇ ਹੋ ਕਿ ਨਹੀਂ ਲਾਉਂਦੇ ਰਹੇ? ਇਹ ਤਾਂ ਹੁਣ ਦੇਣਾ ਪਊਗਾ। ਅੱਜ ਡੀਐਸਪੀ ਨੂੰ ਸਵਾਲ ਕਰਦਾ ਹੈ ਵੀ ਤੈਨੂੰ ਕੇਜਰੀਵਾਲ ਨੇ ਕਿਹਾ ਕਿ ਭਗਵੰਤ ਮਾਨ ਨੇ ਕਿਹਾ ਕਿ ਕਿਹਦੇ ਆਰਡਰ ਨਾਲ? ਉਹ ਤਾਂ ਕੈਪਟਨ ਰੈਂਕ ਹੈ, ਛੋਟਾ ਰੈਂਕ ਹੈ, ਉਹ ਤਾਂ ਡੀਜੀਪੀ ਸਾਹਿਬ ਨੇ ਕਿਹਾ, ਚੀਫ ਨੇ, ਚੀਫ ਦੇ ਕਹਿਣੇ ਅਨੁਸਾਰ ਚੱਲਣਾ ਪਊ, ਕਿਉਂਕਿ ਬੈਲਟ ਲੱਗੀ ਹੈ। ਜਿਹੜੀ ਬੈਲਟ ਹੈ ਤਾਂ ਹੁਕਮ ਮੰਨੂਗੀ, ਹੁਕਮ ਅਦੂਲੀ ਨਹੀਂ ਕਰ ਸਕਦੀ। ਹੁਕਮ ਅਦੂਲੀ ਕੀਤੀ ਤਾਂ ਜਾਓ ਘਰ ਨੂੰ। ਤੁਸੀਂ ਦੱਸੋ ਕਿ ਬਰਗਾੜੀ ਦੇ ਵਿੱਚ ਕਿਹਦੇ ਹੁਕਮ ਨਾਲ ਉਹਨਾਂ ਨੇ ਚਲਾਈ ਸੀ ਗੋਲੀ? ਉਹ ਜਿਹੜੇ ਜਦੋਂ ਵੀ ਢਹਿੰਦੀਆਂ ਨਾ, ਉਦੋਂ ਝੁੱਗੀਆਂ ਹੀ ਢਹਿੰਦੀਆਂ, ਮਹਿਲਾਂ ਨੂੰ ਕਦੇ ਕਿਸੇ ਨੇ ਢਾਇਆ ਨਹੀਂ, ਮਹਿਲਾਂ ਨੂੰ ਨਹੀਂ ਕਿਸੇ ਨੇ ਢਾਇਆ। ਹੁਣ ਵੀ ਜਦੋਂ ਬੁਲਡੋਜ਼ਰ ਚੱਲੇ ਨੇ, ਉਹ ਛੋਟਿਆਂ ਤੇ ਚੱਲੇ ਨੇ, ਮਹਿਲਾਂ ਦੀ ਵਾਰੀ ਆਉਣੀ ਮੁਸ਼ਕਲ ਹੈ। ਮੈਨੂੰ ਤਾਂ ਇਹ ਸਾਰਾ ਕੁਝ ਡਰਾਮਾ ਲੱਗਦਾ ਹੈ, ਕਿਉਂਕਿ ਮਹਿਲਾਂ ਨੂੰ ਹੱਥ ਨਹੀਂ ਪਾਇਆ ਜੇ ਕਿਸੇ ਨੇ। ਠੀਕ ਹੈ, ਗਰੀਬਾਂ ਨੇ ਕੋਈ ਚਾਰ ਮੰਨ ਲਓ ਕੋਈ ਬਲੈਕ ਕਰਕੇ ਜਾਂ ਕਰਕੇ ਕੋਈ ਦੋ ਕਮਰੇ ਪਾ ਲਏ, ਤੁਸੀਂ ਢਾਹ ਤੇ। ਮੈਂ ਨਹੀਂ, ਮੈਂ ਉਹਨਾਂ ਦੇ ਹੱਕ 'ਚ ਨਹੀਂ ਗਾ ਬਲੈਕੀਆਂ ਦੇ, ਪਰ ਕਾਰਨ ਇਹ ਹੈ ਨਾ ਵੀ ਜਿਹੜੀਆਂ ਛੋਟੀਆਂ ਮੱਛੀਆਂ ਨੂੰ ਤਾਂ ਮਾਰੇ, ਜਿਹੜੇ ਵੱਡੇ ਮਗਰਮੱਛ ਪੂਰੇ ਸਮੁੰਦਰ ਨੂੰ ਹੜੱਪ ਕਰਨ ਵਾਲੇ ਜੀਆਂ ਨੂੰ, ਉਹਨਾਂ ਨੂੰ ਹੱਥ ਨਹੀਂ ਪਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰਿਫਤਾਰੀ ਸੁਖਬੀਰ ਬਾਦਲ ਦੀ ਤੇ ਨਾਲ ਦੇ ਜਿਹੜੇ ਕੜਛੇ ਗਏ ਸੀ ਉਹਨਾਂ ਦੀ ਕੀਤੀ ਹੈ। ਉਹ ਗਏ ਕਾਹਦੇ ਵਾਸਤੇ ਸੀ? ਇੱਕ ਸਮਗਲਰ ਦੇ ਪਿੱਛੇ, ਕਿਉਂਕਿ ਇਹਨਾਂ ਦੀ ਐਸ਼ ਪ੍ਰਸਤੀਆਂ ਬੰਦ ਹੁੰਦੀਆਂ, ਉੱਜੜਦਾ ਪੰਜਾਬ ਉੱਜੜ ਜਾਵੇ, ਮਰਦੇ ਮਾਵਾਂ ਦੇ ਪੁੱਤ ਮਰ ਜਾਣ, ਸਿਵੇ ਜ ਬਲਦੇ ਆ ਤਾਂ ਬਲਦੇ ਰਹਿਣ ਪੰਜਾਬ 'ਚ, ਇਹਨਾਂ ਨੂੰ ਕੋਈ ਮਤਲਬ ਨਹੀਂ। ਇਹਨਾਂ ਨੂੰ ਹੈ ਵੀ ਅਸੀਂ ਜਿਹੜੇ ਆ ਸਾਨੂੰ ਤੱਤੀ ਵਾ ਨਹੀਂ ਲੱਗਣੀ ਚਾਹੀਦੀ।
ਤੇ ਇਧਰੋਂ ਜਦੋਂ ਸੁਖਬੀਰ ਬਾਦਲ ਆਪਦੇ ਸਾਲੇ ਦੀ ਮੁਲਾਕਾਤ ਤੇ ਗਿਆ, ਨਾਲ ਹੋਰ ਵੀ ਕੜਛੇ ਚਮਚੇ ਉਹ ਗਏ ਨੇ, ਅਗਾਂਹ ਪੁਲਿਸ ਨੇ ਕਾਨੂੰਨ ਦੇ ਅਨੁਸਾਰ ਉਹਨਾਂ ਨੂੰ ਰੋਕ ਦਿੱਤਾ, ਕਿਉਂਕਿ ਰਿਮਾਂਡ ਦੇ ਵਿੱਚ ਮਿਲਣ ਦੀ ਇਜਾਜ਼ਤ ਨਹੀਂ ਹੁੰਦੀ ਗੀ। ਅਸੀਂ ਉਹ ਰਿਮਾਂਡ ਕੱਟੇ ਨੇ ਤੇ ਵਾਹਿਗੁਰੂ ਇਹਨਾਂ ਨੂੰ ਵੀ ਕਟਾਵੇ, ਜਿਵੇਂ ਅਸੀਂ ਕੌਮ ਲਈ ਕੱਟੇ ਨੇ ਰਿਮਾਂਡ, ਤਸ਼ੱਦਦਾਂ ਸਹੀਆਂ ਨੇ, ਤੇ ਵਾਹਿਗੁਰੂ ਇਹਨਾਂ ਤੇ ਕਿਰਪਾ ਕਰੇ, ਇਹਨਾਂ ਨੂੰ ਵੀ ਉਹ ਖੁੱਲ੍ਹੇ ਗੱਫੇ ਦੇਵੇ, ਸਾਡੇ ਵਾਲੇ ਤਸੀਹੇ ਖੁੱਲ੍ਹੇ ਗੱਫਿਆਂ 'ਚ ਇਹਨਾਂ ਨੂੰ ਮਿਲਣ। ਤੇ ਸਾਡੇ ਤਾਂ ਪਰਿਵਾਰਾਂ ਨੂੰ ਵੀ ਚੱਕ ਲੈਂਦੇ ਸੀ ਉਦੋਂ। ਤੇ ਹੁਣ ਉਹ ਜਿਹੜੇ ਡੀਐਸਪੀ ਸਾਹਿਬ ਨੇ, ਜਿਨ੍ਹਾਂ ਨੇ ਕਾਨੂੰਨ ਦੇ ਅਨੁਸਾਰ ਇਹਨੂੰ ਰੋਕਿਆ ਸੁਖਬੀਰ ਬਾਦਲ ਨੂੰ ਤੇ ਨਾਲ ਦੇ ਕੜਛਿਆਂ ਨੂੰ, ਉਹਨੂੰ ਸੁਖਬੀਰ ਬਾਦਲ ਪੁੱਛ ਰਿਹਾ ਕਿ ਇਹ ਕਿਹਦੇ ਆਰਡਰ ਨਾਲ ਤੁਸੀਂ ਰੋਕਿਆ? ਇਹ ਕੇਜਰੀਵਾਲ ਦੇ ਆਰਡਰ ਨਾਲ ਰੋਕਿਆ ਕਿ ਭਗਵੰਤ ਮਾਨ ਦੇ ਆਰਡਰ ਨਾਲ ਰੋਕਿਆ? ਉਹ ਤਾਂ ਬਾਅਦ ਚ ਦੱਸਣਗੇ, ਉਹਨਾਂ ਨੂੰ ਤਾਂ ਆਰਡਰ ਆਇਆ ਹੈਗਾ ਡੀਜੀਪੀ ਡੀਜੀਪੀ ਸਾਹਿਬ ਦਾ, ਜੋ ਪੁਲਿਸ ਦਾ ਮਾਲਕ ਹੈ। ਤੇ ਡੀਜੀਪੀ ਸਾਹਿਬ ਨੂੰ ਉਹ ਡੀਜੀਪੀ ਸਾਹਿਬ ਜਾਣਦੇ ਵੀ ਉਹਨਾਂ ਨੂੰ ਹੁਕਮ ਕਿਹਦਾ ਹੈ, ਜਾਂ ਕਾਨੂੰਨ ਦੇ ਅੰਦਰ ਹੈ ਜਾਂ ਕਿਵੇਂ ਹੈ, ਜਾਂ ਕੋਰਟ ਦਾ ਹੁਕਮ ਹੈ ਜਾਂ ਕਿਵੇਂ ਹੈ। ਪਰ ਤੁਸੀਂ ਪਿਓ ਪੁੱਤਾਂ ਨੇ ਸਣੇ ਬਰਨਾਲਾ ਤੇ ਸਣੇ ਚੀਮਾ, ਭੂੰਦੜ, ਢੀਂਡਸਾ ਜਿੰਨੇ ਵੀ, ਜਦੋਂ ਵੀ ਅਸੀਂ ਆਪਣੇ ਸ਼ਹੀਦਾਂ ਦੇ ਸੱਥਰਾਂ ਤੇ ਜਾਂਦੇ ਤੇ ਉਹਨਾਂ ਦੀ ਯਾਦ 'ਚ ਜੁੜਦੇ, ਤੇ ਉਦੋਂ ਹੀ ਤੁਸੀਂ ਪੁਲਿਸ ਨੂੰ ਲਾਉਂਦੇ ਹੁੰਦੇ ਸੀ ਦਰਬਾਰ ਸਾਹਿਬ 'ਚ ਕਿ ਨਹੀਂ ਚਾਰ ਚੁਫੇਰੇ। ਜਿਨ੍ਹਾਂ ਦੇ ਸ਼ਹੀਦ ਹੋਏ ਸੀ ਉਹਨਾਂ ਵਾਰਸਾਂ ਨੂੰ ਕਦੇ ਜਾਣ ਦਿੱਤਾ ਭੋਗ ਤੇ? ਚੇਤੇ ਕਰੋ, ਭੁੱਲੋ ਨਾ। ਡੀਐਸਪੀ ਨਾਲ ਨਾ ਪੁੱਛੋ, ਤੁਸੀਂ ਪੁੱਛੋ ਕੌਮ ਨੂੰ ਜਿਨ੍ਹਾਂ ਨੂੰ ਤੁਸੀਂ ਉਜਾੜਿਆ, ਜਿਨ੍ਹਾਂ ਦੇ ਹੀਰਿਆਂ ਵਰਗੇ ਪੁੱਤ ਮਰਵਾ ਕੇ ਤੇ ਉਹਨਾਂ ਨੂੰ ਰੋਣ ਵੀ ਨਹੀਂ ਦਿੱਤਾ। ਸੂਝਵਾਨਾਂ ਦਾ ਕਥਨ ਹੈ, ਮਾਵਾਂ ਕਹਿੰਦੇ ਤਿੰਨ ਕਿਸਮ ਦੀਆਂ ਹੁੰਦੀਆਂ ਨੇ। ਇੱਕ ਮਾਂ ਉਹ ਹੁੰਦੀ ਹੈ, ਬੱਚਾ ਰੋਈ ਜਾਵੇ ਉਹਨੇ ਆਪਦੇ ਕੰਮ ਕਰਦੇ ਰਹਿਣਾ ਵੀ ਜਦੋਂ ਕੰਮ ਕੁੰਮ ਕਰਕੇ ਉਹ ਤੋਂ ਬਾਅਦ ਸੰਭਾਲੂੰਗੀ। ਇੱਕ ਮਾਂ ਉਹ ਹੁੰਦੀ ਹੈ ਜਿਹੜੀ ਕੰਮ ਵੀ ਕਰਦੀ ਹੈ, ਕੁੱਛੜ ਵੀ ਚੁੱਕ ਲੈਂਦੀ ਹੈ, ਖੇਡਣ ਲਾ ਆਉਂਦੀ ਹੈ, ਖਿਡੌਣੇ ਰੱਖ ਦਿੰਦੀ ਹੈ। ਇੱਕ ਮਾਂ ਉਹ ਹੁੰਦੀ ਹੈ ਜਿਹੜੀ ਕੰਮ ਵੀ ਕਰਦੀ ਹੈ ਤੇ ਬੱਚੇ ਨੂੰ ਰੋਣ ਵੀ ਨਹੀਂ ਦਿੰਦੀ।
ਕਹਿੰਦੀ ਮੈਂ ਸਾਹ ਕੱਢ ਦੂੰ ਤੇਰੇ ਜੇ ਤੂੰ ਉੱਚਾ ਬੋਲਿਆ ਤਾਂ, ਤੇਰਾ ਮੂੰਹ ਹੀ ਮੂੰਹ ਕੁੱਟੂਗੀ। ਨਾ ਤਾਂ ਉਹ ਖੇਡਣ ਦਿੰਦੀ ਹੈ ਤੇ ਨਾ ਰੋਣ ਦਿੰਦੀ ਹੈ। ਉਹ ਤੁਸੀਂ ਕੀਤਾ ਸਾਡੇ ਨਾਲ। ਯਾਦ ਕਰੋ, ਅਕਾਲ ਪੁਰਖ ਕਿਰਪਾ ਕਰੂਗਾ, ਇਨਸਾਫ ਹੋਊਗਾ। ਮੈਂ ਤਾਂ ਬੀਬੀ ਹਰਸਿਮਰਤ ਦਾ ਬੜਾ ਸਤਿਕਾਰ ਕਰਦਾ, ਜਿਨ੍ਹਾਂ ਦੇ ਪਵਿੱਤਰ ਬਚਨ ਜਿਹੜੇ ਨੇ ਪੂਰੇ ਹੁੰਦੇ ਨੇ। ਜੇ ਸੁਖਬੀਰ ਜੀ ਤੁਹਾਡੇ ਲਈ ਉਹਨੇ ਕਿਹਾ ਪਰਿਵਾਰ ਲਈ ਵੀ ਕੱਖ ਨਾ ਰਵੇ, ਉਹ ਪੂਰਾ ਹੋ ਗਿਆ, ਹਜੇ ਹੋਣਾ ਹੈ। ਤੇ ਜੇ ਆਪਦੇ ਭਰਾ ਲਈ ਕਿਹਾ ਵੀ ਜੇ ਉਹ ਇਹੋ ਜਿਹੇ ਚਿੱਟੇ 'ਚ ਜਾਂ ਕਾਸੇ 'ਚ ਹਿੱਸਾ ਤਾਂ ਉਹਦਾ ਵੀ ਕੱਖ ਨਾ ਰਹੇ, ਉਹ ਵੀ ਪੂਰਾ ਹੋ ਜਾਊਗਾ। ਅੱਜ ਡੀਐਸਪੀ ਨੂੰ ਸਵਾਲ ਕਰਦਾ ਹੈ ਵੀ ਤੈਨੂੰ ਕੇਜਰੀਵਾਲ ਨੇ ਕਿਹਾ ਕਿ ਭਗਵੰਤ ਮਾਨ ਨੇ ਕਿਹਾ ਕਿ ਕਿਹਦੇ ਆਰਡਰ ਨਾਲ? ਉਹ ਤਾਂ ਕੈਪਟਨ ਰੈਂਕ ਹੈ, ਛੋਟਾ ਰੈਂਕ ਹੈ। ਉਹ ਤਾਂ ਡੀਜੀਪੀ ਸਾਹਿਬ ਨੇ ਕਿਹਾ, ਚੀਫ ਨੇ, ਚੀਫ ਦੇ ਕਹਿਣੇ ਅਨੁਸਾਰ ਚੱਲਣਾ ਪਊ, ਕਿਉਂਕਿ ਬੈਲਟ ਲੱਗੀ ਹੈ। ਜਿਹੜੀ ਬੈਲਟ ਹੈ ਤਾਂ ਹੁਕਮ ਮੰਨੂਗੀ, ਹੁਕਮਦੂਲੀ ਨਹੀਂ ਕਰ ਸਕਦੀ। ਹੁਕਮਦੂਲੀ ਕੀਤੀ ਤੇ ਜਾਓ ਘਰ ਨੂੰ। ਤੁਸੀਂ ਦੱਸੋ ਕਿ ਬਰਗਾੜੀ ਦੇ ਵਿੱਚ ਕਿਹਦੇ ਹੁਕਮ ਨਾਲ ਉਹਨਾਂ ਨੇ ਚਲਾਈ ਸੀ ਗੋਲੀ? ਉਹ ਜਿਹੜੇ ਬਰਗਾੜੀ ਦੇ ਵਿੱਚ ਬਾਣੀ ਪੜ੍ਹਦੇ ਸਿੰਘ ਕਿਹਦੇ ਹੁਕਮ ਨਾਲ ਕੁੱਟੇ ਸੀ? ਜਾਂ ਦਸ ਸਾਲ ਜਿਹੜਾ ਕੋ ਤੁਹਾਡੀ ਵਿਰੋਧਤਾ ਕਰਦਾ ਪਾਰਟੀ ਦੀ, ਦੂਜੀ ਪਾਰਟੀ ਨਾਲ ਕਿਸੇ ਨਾਲ ਵੀ ਜੁੜਿਆ ਹੁੰਦਾ, ਚਾਹੇ ਕਾਂਗਰਸ ਨਾਲ ਜਾਂ ਬੀਜੇਪੀ ਜਾਂ ਜੋ ਵੀ ਹੈ, ਉਹਨਾਂ ਤੇ ਜਿਹੜੀ ਤਸ਼ੱਦਦ ਪੁਲਿਸ ਕੇਸ ਪਾਉਂਦੀ ਸੀ ਨਜਾਇਜ਼, ਉਹ ਦੱਸੋ ਕਿਹਦੇ ਆਰਡਰ ਨਾਲ ਪਾਉਂਦੀ ਸੀ? ਚੇਤੇ ਕਰੋ। ਇਹ ਤਾਂ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹ ਤਾਂ ਦੇਣਾ ਪੈਂਦਾ ਬਦਲਾ, ਟਿੱਟ ਫਾਰ ਟੈਟ, ਅਦਲੇ ਕਾ ਬਦਲਾ। ਇਸ ਕਰਕੇ ਹੁਣ ਘਬਰਾਓ ਨਾ, ਸਿੱਧੇ ਹੋ ਕੇ ਜਾਣ ਦਿਓ, ਬਹਾਨੇ ਨਾ ਲਓ। ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਅੰਬ ਸਾਹਿਬ ਜਾ ਰਹੇ ਹਾਂ, ਸਾਨੂੰ ਗੁਰਦੁਆਰੇ ਜਾਂਦਿਆਂ ਨੂੰ ਰੋਕੇ। ਤੁਸੀਂ ਯਾਦ ਕਰੋ, ਵੀਡੀਓ ਅਜੇ ਕਾਇਮ ਪਈਆਂ ਨੇ ਮੋਬਾਈਲਾਂ ਦੇ ਵਿੱਚ ਸਿੱਖਾਂ ਕੋਲੇ। ਜਦੋਂ ਇੱਕ ਪਿੰਡ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਤੇ ਸਾਰੀ ਪਾਰਟੀ ਧਰਨਾ ਲਾਉਣ ਵਾਸਤੇ ਗਈ ਸੀ, ਤੇ ਤੁਸੀਂ ਉਹ ਗੁਰਦੁਆਰੇ ਦਾ ਗੇਟ ਬੰਦ ਕਰਕੇ ਤੇ ਮੂਹਰੇ ਫੋਰਸ ਨਹੀਂ ਲਾਈ ਤੇ ਮੂਹਰੇ ਬੈਰੀਕੇਡ ਨਹੀਂ ਲਾਏ, ਗੁਰਦੁਆਰੇ ਦੇ ਅੰਦਰ ਨਹੀਂ ਜਾਣ ਦਿੱਤਾ, ਹਾਲਾਂਕਿ ਉਹ ਪਿੰਡ ਦਾ ਗੁਰਦੁਆਰਾ ਸੀ। ਤੇ ਹਰ ਚੁਰਾਸੀ ਦੇ ਛੇ ਜੂਨ ਨੂੰ ਤੁਸੀਂ ਬੈਰੀਕੇਡ ਸਿੰਘਾਂ ਨੂੰ, ਅੰਮ੍ਰਿਤਧਾਰੀ ਸਿੰਘ ਜਿਹੜੇ ਗੁਰੂ ਕੇ ਸਿੰਘ ਸ਼ਹੀਦਾਂ ਦੇ ਵਾਰਸ, ਉਹਨਾਂ ਵਾਸਤੇ ਬੈਰੀਕੇਡ ਲਾਉਂਦੇ ਰਹੇ ਹੋ ਕਿ ਨਹੀਂ ਲਾਉਂਦੇ ਰਹੇ?
ਇਹ ਤਾਂ ਹੁਣ ਦੇਣਾ ਪਊਗਾ। ਉਹ ਬੀਬੀ ਦੀ ਇੰਟਰਵਿਊ ਸੁਣ ਰਿਹਾ ਸੀ, ਡੀਐਸਪੀ ਸਾਹਿਬ ਨਾਲ ਝਗੜ ਰਹੀ ਹੈ ਬਿਕਰਮਜੀਤ ਸਿੰਘ ਮਜੀਠੀਆ ਦੇ ਜੀਵਨ ਸਾਥਣ ਜਿਹੜੀ ਹੈ, ਕਹਿੰਦੀ ਉਹ ਸਮਾਂ ਸੀ ਕਿ ਜਿਵੇਂ ਫਿਲਮ ਦੇ ਵਿੱਚ ਕਹਿੰਦੇ ਆ ਨਾ, ਬੱਚੇ ਸੋ ਜਾ ਚੁੱਪ ਕਰ, ਗੱਬਰ ਆ ਗਿਆ ਹੈ। ਹਰੀ ਸਿੰਘ ਨਲੂਆ ਤਾਂ ਜਾਣਦੀ ਨਹੀਂ ਉਹ, ਤੇ ਹਰੀ ਸਿੰਘ ਨਲੂਏ ਦੇ ਬਰਾਬਰ ਅਸੀਂ ਕੰਪੈਰੀਜ਼ਨ ਕਰ ਵੀ ਨਹੀਂ ਸਕਦੇ, ਤੁਲਨਾ ਕਰ ਵੀ ਨਹੀਂ ਸਕਦੇ ਇਹਨਾਂ ਲੋਕਾਂ ਦੀ। ਗੱਬਰ ਨਾਲ ਕੀਤੀ ਹੈ ਨਾ, ਉਹ ਸਹੀ ਹੈ, ਇਸ ਪੱਖੋਂ ਬੀਬੀ ਸੱਚ ਬੋਲੀ ਹੈ। ਗੱਬਰ ਸਿੰਘ ਇੱਕ ਡਾਕੂ ਹੈ, ਤੇ ਇਹ ਕੀ ਹੈ? ਕਹਿੰਦੇ ਹੁਣ ਕਹਿੰਦੇ ਮਜੀਠੀਆ ਆ ਗਿਆ, ਬਸ ਥੋੜ੍ਹਾ ਜਿਹਾ ਸ਼ਬਦ ਹੀ ਬਦਲੇ ਨੇ, ਇਹ ਨਹੀਂ ਕਿਹਾ ਕਿ ਵੀ ਡਾਕੂ ਆ ਗਿਆ। ਇਹ ਤਬਾਹੀ ਕੀਤੀ ਹੈ। ਤੇ ਹੁਣ ਸਿੱਧੇ ਹੋ ਕੇ ਜਾਣ ਦਿਓ, ਭੱਜੋ ਨਾ। ਜਿਹਨੂੰ ਮਰਜ਼ੀ ਧਮਕੀ ਦੀ, ਜਿਹਨੂੰ ਮਰਜ਼ੀ ਮਰਵਾਤਾ, ਜਿਹਨੂੰ ਮਰਜ਼ੀ ਫੜਾਤਾ, ਜਿਹਨੂੰ ਮਰਜ਼ੀ ਕਟਾਤਾ। ਉਹ ਵੀ ਤੁਹਾਡੇ ਭਰਾ ਸੀ, ਸਭ ਕਿਰਤੀ ਲੋਕ ਸੀ, ਘਰਾਂ ਦੇ ਘਰ ਬਰਬਾਦ ਕੀਤੇ ਤੁਸੀਂ ਤਾਂ। ਜਿਹੜਾ ਹੈਗਾ ਸਾਢੇ ਚਾਰ ਚਾਰ ਖਰਬ ਜਿਹੜੀ ਮਾਇਆ ਇਕੱਠੀ ਕਰ ਲਈ, ਇਹ ਨਾਲ ਜਾਊਗੀ? ਪੰਜਾਬ ਦਾ ਰਾਜਪਾਲ ਗਵਰਨਰ ਜਿਹੜਾ ਸੁਰਿੰਦਰਨਾਥ ਨਾਲ ਲੈ ਗਿਆ, ਉਹ ਜਹਾਜ਼ ਚੋਂ ਇੱਥੇ ਖਿੰਡ ਗਈ ਮਾਇਆ ਸਾਰੀ ਜਿੰਨੀ ਜੁੱਲੀਆਂ 'ਚ ਬੰਨ੍ਹ ਕੇ ਲਗਿਆ ਸੀਗਾ। ਇੰਦਰਾ ਗਾਂਧੀ ਜਦੋਂ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਲਹੀ ਸੀ, ਜਦੋਂ ਮੋਰਾਰਜੀ ਦੇਸਾਈ ਆਉਂਦਾ ਉਦੋਂ ਦੋ ਮੈਟਾਡੋਰ ਭਰ ਕੇ ਨੋਟਾਂ ਦੇ ਲੈ ਗਈ, ਉਹ ਨਾਲ ਲੈ ਗਈ, ਉਹ ਸਭ ਕੁਛ ਇੱਥੇ ਹੀ ਰਹਿ ਗਿਆ। ਗੰਗੂ ਬ੍ਰਾਹਮਣ ਨੇ ਮਾਇਆ ਰੱਖੀ ਸੀਗੀ ਮਾਤਾ ਗੁਜਰੀ ਜੀ ਦੀ, ਕੀ ਉਹ ਨਾਲ ਲੈ ਗਿਆ? ਇੱਥੇ ਹੀ ਸਭ ਕੁਛ ਰਹਿ ਗਿਆ, ਸਭ ਕੁਛ ਇੱਥੇ ਰਹਿ ਜਾਣਾ। ਜੇ ਮਨੁੱਖਤਾ ਦੀ ਭਲਾਈ ਦੀ ਗੱਲ ਕਰਦੇ ਤਾਂ ਰਹਿੰਦੀ ਦੁਨੀਆ ਤੱਕ ਨਾ ਰਹਿੰਦਾ। ਅੱਜ ਜੈ ਲਲਤਾ ਨੂੰ ਅੰਮਾ ਅੰਮਾ ਕਰਕੇ ਉਹਦੇ ਇਲਾਕੇ ਦੇ ਲੋਕ ਰੋ ਰਹੇ ਨੇ, ਤੇ ਤੁਸੀਂ ਜਦੋਂ ਸੰਸਾਰ ਤੋਂ ਗਏ ਤੇ ਕਹਿਣਗੇ ਚੰਗਾ ਮਗਰੋਂ ਲਹੇ। ਦੂਜੀ ਬੇਨਤੀ ਕਿ ਸਰੋਤੇ ਜਨੋ, ਜਦੋਂ ਵੀ ਢਹਿੰਦੀਆਂ ਨਾ ਉਦੋਂ ਝੁੱਗੀਆਂ ਹੀ ਢਹਿੰਦੀਆਂ, ਮਹਿਲਾਂ ਨੂੰ ਕਦੇ ਕਿਸੇ ਨੇ ਢਾਇਆ ਨਹੀਂ, ਮਹਿਲਾਂ ਨੂੰ ਨਹੀਂ ਕਿਸੇ ਨੇ ਢਾਇਆ। ਜਦੋਂ ਵੀ ਢਾਈਆਂ ਤਹਿਸ ਨਹਿਸ ਕੀਤੀਆਂ ਤਾਂ ਝੁੱਗੀਆਂ ਹੀ ਕੀਤੀਆਂ ਨੇ। ਬਾਬਾ ਨਾਮਦੇਵ ਜੀ ਦੇ ਸ਼ਬਦ ਸਨਮੁਖ ਆਪਣੇ ਸਾਹਮਣੇ ਨੇ, ਸੁਸ਼ੋਭਿਤ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਧਨਾਸਰੀ ਰਾਗ ਦੇ ਵਿੱਚ। ਗਹਿਰੀ ਕਰਕੇ ਨੀਂਵ ਖੁਦਾਈ ਉੱਪਰ ਮੰਡਪ ਛਾਏ, ਮਾਰ ਕੱਢਣੇ ਤੇ ਕੋਧ ਘਾਈ, ਜਨ ਤਿੰਨ ਧਰਮ ਮੁੰਡ ਬੁਲਾਏ। ਇਹ ਬਾਬਾ ਨਾਮਦੇਵ ਜੀ ਦੇ ਮੁਬਾਰਕ ਬਚਨ ਨੇ। ਪੁੱਛਿਆ ਸ਼ਾਹੂਕਾਰ ਨੂੰ ਜਿਹਨੇ ਬਾਬਾ ਨਾਮਦੇਵ ਜੀ ਦੀ ਝੁੱਗੀ ਢਾਹ ਕੇ ਉਹਦੇ ਥਾਂ ਤੇ ਕਬਜ਼ਾ ਕਰਕੇ ਤੇ ਮਹਿਲ ਚਿਣ ਲਿਆ ਸੀ, ਉਹਨੂੰ ਕਿਹਾ ਸੀ, ਸੇਠਾ ਤੂੰ ਡੂੰਘੀ ਡੀਪਲੀ ਗਹਿਰੀ ਕਰਕੇ ਨੀਂਹ ਪੱਟੀ ਹੈ, ਬੁਨਿਆਦ ਫਾਊਂਡੇਸ਼ਨ ਰੱਖਿਆ, ਉੱਤੇ ਮਹਿਲ ਬਣਾ ਲਏ, ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋਦ ਘਾਈ। ਤੇਰੇ ਰਿਸ਼ੀ ਮਾਰਕੰਡੇ ਰਿਸ਼ੀ ਹੋਏ ਨੇ, ਜਿਨ੍ਹਾਂ ਨੇ ਮਾਰਕੰਡੇ ਪੁਰਾਣ ਗ੍ਰੰਥ ਲਿਖਿਆ, ਜਿਨ੍ਹਾਂ ਨੇ ਮਾਰਕੰਡੇ ਪੁਰਾਣ ਚੋਂ ਚੰਡੀ ਚਰਿੱਤਰ ਦਾ ਉਲੱਥਾ ਕੀਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਉਸ ਰਿਸ਼ੀ ਨੇ ਸੋਲਾਂ ਵਾਰੀ ਸੰਸਾਰ ਨੂੰ ਬਿਲਕੁਲ ਖਤਮ ਹੁੰਦਿਆਂ ਦੇਖਿਆ ਤੇ ਸੋਲਾਂ ਵਾਰੀ ਇਸ ਨੂੰ ਫੇਰ ਪੈਦਾ ਹੁੰਦਾ ਦੇਖਿਆ। ਉਹ ਨਹੀਂ ਰਿਹਾ ਇੱਥੇ। ਸੇਠ ਨੂੰ ਕਹਿਣ ਲੱਗੇ ਬਾਬਾ ਨਾਮਦੇਵ ਜੀ। ਮੈਂ ਕਹਿਣ ਦਾ ਭਾਵ ਮੇਰਾ ਵੀ ਝੁੱਗੀਆਂ ਤੇ ਜਦੋਂ ਵੀ ਕੋਈ ਸੁਹਾਗਾ ਫਿਰਿਆ, ਉਦੋਂ ਝੁੱਗੀਆਂ ਤੇ ਹੀ ਫਿਰਦਾ। ਹੁਣ ਵੀ ਜਦੋਂ ਬੁਲਡੋਜ਼ਰ ਚੱਲੇ ਨੇ, ਉਹ ਛੋਟਿਆਂ ਤੇ ਚੱਲੇ ਨੇ, ਮਹਿਲਾਂ ਦੀ ਵਾਰੀ ਆਉਣੀ ਮੁਸ਼ਕਲ ਹੈ। ਮੈਨੂੰ ਤਾਂ ਇਹ ਸਾਰਾ ਕੁਝ ਡਰਾਮਾ ਲੱਗਦਾ ਹੈ, ਕਿਉਂਕਿ ਮਹਿਲਾਂ ਨੂੰ ਹੱਥ ਨਹੀਂ ਪਾਇਆ ਜੇ ਕਿਸੇ ਨੇ। ਠੀਕ ਆ, ਗਰੀਬਾਂ ਨੇ ਕੋਈ ਚਾਰ ਮੰਨ ਲਓ ਕੋਈ ਬਲੈਕ ਕਰਕੇ ਜਾਂ ਕਰਕੇ ਕੋਈ ਦੋ ਕਮਰੇ ਪਾ ਲਏ, ਤੁਸੀਂ ਢਾਹ ਤੇ। ਮੈਂ ਨਹੀਂ, ਮੈਂ ਉਹਨਾਂ ਦੇ ਹੱਕ 'ਚ ਨਹੀਂ ਗਾ ਬਲੈਕੀਆਂ ਦੇ, ਪਰ ਕਾਰਨ ਇਹ ਹੈ ਨਾ ਵੀ ਜਿਹੜੀਆਂ ਛੋਟੀਆਂ ਮੱਛੀਆਂ ਨੂੰ ਤਾਂ ਮਾਰੇ, ਜਿਹੜੇ ਵੱਡੇ ਮਗਰਮੱਛ ਪੂਰੇ ਸਮੁੰਦਰ ਨੂੰ ਹੜੱਪ ਕਰਨ ਵਾਲੇ ਜੀਆਂ ਨੂੰ, ਉਹਨਾਂ ਨੂੰ ਹੱਥ ਨਹੀਂ ਪਾ ਰਹੇ। ਕਿਉਂਕਿ ਮੈਨੂੰ ਤਾਂ ਮੁਸ਼ਕਲ ਲੱਗਦਾ ਇਨਸਾਫ ਮਿਲਣਾ। ਅੱਜ ਤੱਕ ਤਾਂ ਇੱਥੇ ਇਨਸਾਫ ਮਿਲਿਆ ਨਹੀਂ, ਕਿਉਂਕਿ ਜਿਹੜੇ ਇਹ ਜਿਹੇ ਲੋਕ ਤਾਂ ਤੱਕ ਕਹਿੰਦੇ ਜੀ ਸੈਂਟਰ ਤੱਕ ਪਹੁੰਚੇ, ਸੈਂਟਰ ਵਾਲੇ ਤਾਂ ਆਪ ਇਹੋ ਜਿਹੇ ਨੇ। ਸਾਰਾ ਇੱਕੋ ਹੀ ਚੀਜ਼ ਢਾਂਚਾ ਹੈ, ਸਾਰਾ ਇੱਕੋ ਕੁਛ ਹੈ। ਇਸ ਕਰਕੇ ਇਨਸਾਫ ਜਿਹੜਾ ਹੈ ਬਹੁਤ ਔਖਾ ਮਿਲੂਗਾ। ਗੁਰੂ ਕਿਰਪਾ ਕਰੇ ਕਿ ਇਨਸਾਫ ਸਾਨੂੰ ਮਿਲੇ। ਤੇ ਦੂਜੀ ਗੱਲ, ਮੈਂ ਇੱਕ ਬੇਨਤੀ ਹੈ ਦਾਸ ਵੱਲੋਂ ਪ੍ਰਵਾਨ ਕਰਨੀ ਹੈ। ਸਾਡਾ ਜਿਹੜਾ ਚੈਨਲ ਹੈ Safar Punjab Da, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਇਹ ਬੇਨਤੀ ਪ੍ਰਵਾਨ ਕਰਿਓ।